Hello, welcome to my channel. I hope ਕਿ ਤੁਸੀਂ ਵਧੀਆ ਹੋਵੋਗੇ। ਹੇ ਗਾਇਜ਼, ਅੱਜ ਇਹ ਵਾਲੀ ਆਊਟਫਿਟ ਦੇ ਵਿੱਚ ਮੈਂ ਕਰਨਾ ਮੇਕਅਪ। ਓਕੇ, ਸੋ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦੀ ਹਾਂ, ਨਿਊ ਡਰੈਸ ਮੈਂ ਨਹੀਂ ਪਾਈ ਹੈ ਨਾ, ਵੈਸੇ ਹੀ ਬੈਠੀ ਹੋਈ ਸੀ ਤਾਂ ਮੈਂ ਸੋਚਿਆ ਮੇਕਅਪ ਵੀਡੀਓ ਸ਼ੂਟ ਕਰ ਲੈਂਦੇ ਆ। ਸਭ ਤੋਂ ਪਹਿਲਾਂ ਮੇਰਾ ਫੇਸ ਵਾਸ਼ ਨਾਲ ਮੈਂ ਆਪਣਾ ਫੇਸ ਕਲੀਨ ਕੀਤਾ ਹੋਇਆ ਸੀ, ਟੋਨਰ ਲਗਾਇਆ, ਹੁਣ ਮੈਂ ਲਗਾ ਰਹੀ ਹਾਂ ਮੋਇਸਚਰਾਈਜ਼ਰ। ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ ਮੈਂ ਲਗਾ ਰਹੀ ਹਾਂ ਪ੍ਰਾਈਮਰ। ਪ੍ਰਾਈਮਰ ਨੂੰ ਕੁਛ ਇਸ ਤਰ੍ਹਾਂ ਲਗਾਉਂਗੀ ਤਾਂ ਕਿ ਮੇਰੇ ਓਪਨ ਪੋਰਸ ਅੱਛੇ ਤਰ੍ਹਾਂ ਲੌਕ ਹੋ ਜਾਣ। ਅਤੇ ਮੇਰੇ ਫੇਸ 'ਤੇ ਹੋ ਰਿਹਾ ਪਿੰਪਲ ਤਾਂ ਐਕਨੇ ਹੈ ਨਾ, ਉਸ ਨੂੰ ਕਵਰ ਕਰਨ ਦੇ ਲਈ ਮੈਂ ਲਗਾ ਰਹੀ ਹਾਂ ਕਲਰ ਕਰੈਕਟਰ। ਕਲਰ ਕਰੈਕਟਰ ਲਗਾਉਣ ਤੋਂ ਬਾਅਦ ਮੈਂ ਉਸਨੂੰ ਨਿਊਟਰਲਾਈਜ਼ ਕਰ ਰਹੀ ਹਾਂ। ਕਲਰ ਕਰੈਕਟਰ ਨੂੰ ਬਲੈਂਡਿੰਗ ਕਰਨ ਤੋਂ ਬਾਅਦ ਮੈਂ ਆਪਣਾ ਨਿਊਟਰਲਾਈਜ਼ ਕਰ ਰਹੀ ਹਾਂ ਡਾਰਕ ਕੰਸੀਲਰ ਨਾਲ। ਫਿਰ ਮੈਂ ਕਰ ਰਹੀ ਹਾਂ ਬਲੈਂਡਿੰਗ ਤਾਂ ਕਿ ਫਾਊਂਡੇਸ਼ਨ ਦੇ ਵਿੱਚ ਗ੍ਰੇ ਕਲਰ ਨਾ ਹੋਵੇ, ਹੈ ਨਾ। ਉਸ ਤੋਂ ਬਾਅਦ ਮੈਂ ਮਾਸ ਦਾ ਫਾਊਂਡੇਸ਼ਨ ਯੂਜ਼ ਕਿਹੜਾ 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 ਕਰਾਂ ਫਾਊਂਡੇਸ਼ਨ, ਫਿਰ ਮੈਂ ਸੋਚਿਆ ਕਿ ਇਹੀ ਕਰ ਲੈਂਦੀ ਹਾਂ। ਫਾਊਂਡੇਸ਼ਨ ਮੇਰੇ ਕੋਲ ਬਹੁਤ ਪਏ ਹੋਏ ਸੀ, ਫਿਰ ਮੈਂ ਕਿਹਾ ਚਲੋ ਜਿਹੜਾ ਹੱਥ 'ਚ ਆ ਗਿਆ, ਸਾਰੇ ਮੇਰੇ ਲਈ ਬੈਸਟ ਹੈ ਨਾ, ਤਾਂ ਕੋਈ ਵੀ ਨਾਰਾਜ਼ ਨਾ ਹੋਵੇ, ਸਾਰਿਆਂ ਨੂੰ ਹੀ ਲਗਾਉਣਾ ਪੈਂਦਾ ਆ। ਉਸ ਤੋਂ ਬਾਅਦ ਮੈਂ ਡੈਪ ਡੈਪ ਕਰਕੇ ਪੂਰੇ ਫਾਊਂਡੇਸ਼ਨ ਲਗਾਉਂਗੀ ਪੂਰੇ ਫੇਸ ਦੇ ਉੱਪਰ, ਠੀਕ ਆ। ਅੰਦਰ ਬੈਠ ਕੇ ਨਾਈਟ ਦਾ ਟਾਈਮ ਸੀ, ਵੀਡੀਓ ਸ਼ੂਟ ਕਰ ਰਹੀ ਸੀ, ਤਾਂ ਲਾਈਟ ਆਪਣਾ ਔਨ ਸੀ ਰੂਮ ਦੀ ਅਤੇ ਓਨਲੀ ਫੋਨ the flash on ਸੀਗੀ, ਹੈ ਨਾ, ਤਾਂ ਹਨੇਰੇ ਦੇ ਵਿੱਚ ਵੀਡੀਓ ਸ਼ੂਟ ਕਰ ਰਹੀ ਸੀ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਮੈਂ ਲਗਾਉਂਗੀ ਕੰਸੀਲਰ। ਕੰਸੀਲਰ ਲਗਾਉਣ ਤੋਂ ਬਾਅਦ ਮੈਂ ਕਰ ਰਹੀ ਹਾਂ ਬਲੈਂਡਿੰਗ। ਅੱਛੀ ਤਰ੍ਹਾਂ ਬਲੈਂਡਿੰਗ ਕਰਨ ਤੋਂ ਬਾਅਦ ਮੈਂ ਲਗਾਉਂਗੀ ਕੰਪੈਕਟ ਪਾਊਡਰ ਤਾਂ ਕਿ ਅੱਛੀ ਤਰ੍ਹਾਂ ਮੈਂ ਲੌਕ ਕਰ ਪਾਵਾਂ ਕੰਸੀਲ ਨੂੰ, ਹੈ ਨਾ, ਤਾਂ ਕਿ ਫੈਲੇ ਨਾ, ਇੱਧਰ ਉੱਧਰ ਨਾ ਹੋਵੇ। ਕੰਸੀਲਿੰਗ ਕਰਨ ਤੋਂ ਬਾਅਦ, ਕੰਪੈਕਟ ਪਾਊਡਰ ਤੋਂ ਲਾਉਣ ਤੋਂ ਬਾਅਦ ਕਰੂੰਗੀ ਡਸਟ ਆਫ। ਡਸਟ ਆਫਿੰਗ ਕਰਨ ਤੋਂ ਬਾਅਦ ਮੈਂ ਲਗਾਉਂਗੀ ਆਈ ਸ਼ੈਡੋ। ਪੈਲੇਟ ਦੇ ਵਿੱਚੋਂ ਆਈ ਸ਼ੈਡੋ ਬਲੈਕ ਕਲਰ ਲਗਾਉਂਗੀ, ਆਈਬਰੋ ਫਿਲਿੰਗ ਕਰੂੰਗੀ, ਠੀਕ ਆ। ਤਾਂ ਉਸ ਤੋਂ ਬਾਅਦ ਥੋੜ੍ਹਾ ਡਾਰਕ ਲੱਗ ਗਿਆ ਸੀ ਕਲਰ, ਤਾਂ ਹੁਣ ਇਸ ਨੂੰ ਆਪਣਾ ਕੋਮਿੰਗ ਕਰੂੰਗੀ ਤਾਂ ਕਿ ਸਹੀ ਤਰ੍ਹਾਂ ਆਈਬਰੋਜ਼ ਇਕੁਅਲ ਕਰੂੰਗੀ। ਤਾਂ ਉਸ ਤੋਂ ਬਾਅਦ ਮੇਰੀ ਨਿਊ ਪੈਲੇਟ ਦੇ ਵਿੱਚ ਮੈਂ ਟਰਾਂਜੀਸ਼ਨ ਕਲਰ ਲੂੰਗੀ ਲਾਈਟ ਜਿਹਾ। ਹਮੇਸ਼ਾ ਆਈਜ਼ ਮੇਕਅਪ ਦੀ ਸਟਾਰਟਿੰਗ ਆਪਾਂ ਕਰਾਂਗੇ ਲਾਈਟ ਕਲਰ ਤੋਂ। ਤੁਸੀਂ ਬਰਾਊਨ ਕਲਰ ਤੋਂ ਸਟਾਰਟਿੰਗ ਕਰ ਸਕਦੇ ਹੋ, ਚਾਹੇ ਪਿੰਕ ਕਲਰ ਤੋਂ ਸਟਾਰਟਿੰਗ ਕਰ ਸਕਦੇ ਹੋ, ਠੀਕ ਆ। ਤਾਂ ਪਿੰਕ ਬਰਾਊਨ ਨੂੰ ਮੈਂ ਮਿਕਸ ਕਰਕੇ, ਡਸਟ ਆਫ ਕਰਕੇ ਟਰਾਂਜੀਸ਼ਨ ਕਲਰ ਦੇ ਰਹੀ ਹਾਂ। ਅਤੇ ਅੱਜ ਮੇਰਾ ਮੂਡ ਬਣਿਆ ਕੱਟ ਕਰੀਜ਼ ਮੇਕਅਪ ਕਰਨ ਦਾ, ਹੈ ਨਾ, ਬਟ ਬਹੁਤ ਪਿਆਰਾ ਹੋਇਆ ਸੀ ਕੱਟ ਕਰੀਜ਼। ਮੈਂ ਨਾ ਜਦੋਂ ਜਿਸ ਟਾਈਮ ਕੋਰਸ ਕਰਦੀ ਸੀ ਨਾ, ਉਸ ਟਾਈਮ ਮੈਂ ਆਪਣਾ ਪ੍ਰੈਕਟਿਸ ਕਰਦੀ ਸੀ, ਚਾਹੇ ਕਰਦੀ ਹੁੰਦੀ ਸੀ ਆਪਣੀਆਂ ਅੱਖਾਂ 'ਤੇ, ਹੈ ਨਾ। ਤਾਂ ਉਸ ਤੋਂ ਬਾਅਦ ਮੈਂ ਬਹੁਤ ਟਾਈਮ ਬਾਅਦ ਅੱਜ ਕਿਤੇ ਕੱਟ ਕਰੀਜ਼ ਵਾਲਾ ਮੇਕਅਪ ਕੀਤਾ। ਆਈਜ਼ ਮੇਕਅਪ ਬਿਗਨਰਸ 'ਤੇ ਮੈਂ ਬਹੁਤ ਵਧੀਆ ਕਰ ਦਿੰਦੀ ਹਾਂ, ਬਟ ਸੈਲਫ 'ਤੇ ਮੈਂ ਅੱਜ ਟਰਾਈ ਕੀਤਾ ਕਿੰਨੇ ਟਾਈਮ ਬਾਅਦ, ਹੈ ਨਾ। ਦੇਖ ਸਕਦੇ ਹੋ ਤੁਸੀਂ, ਨਿਊ ਪੈਲੇਟ ਦੇ ਵਿੱਚੋਂ ਮੈਂ ਦੋਨਾਂ ਅੱਖਾਂ ਦੇ ਉੱਪਰ ਇਕੁਅਲ ਲਗਾਉਂਗੀ ਟਰਾਂਜੀਸ਼ਨ, ਦੋਨਾਂ ਨੂੰ ਮੈਂ ਅੱਛੀ ਤਰ੍ਹਾਂ ਬਲੈਂਡਿੰਗ ਕਰੂੰਗੀ। ਹਾਂਜੀ, ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਕੁਛ ਬਰੱਸ਼ ਨੂੰ ਚਲਾਉਂਗੀ ਮੈਂ। Then ਇਹ ਵਾਲਾ ਮੇਰਾ ਥੋੜ੍ਹਾ ਮਿਨੀ ਬਰੱਸ਼ ਸੀਗਾ, ਅਤੇ ਇਸ ਤੋਂ ਬਾਅਦ ਬਿਗ ਬਰੱਸ਼ ਲੈਣਾ ਆ, ਠੀਕ ਆ। ਤਾਂ ਬਿਗ ਬਰੱਸ਼ ਲੈਣ ਤੋਂ ਬਾਅਦ ਉਸਨੂੰ ਵੀ ਆਪਣਾ ਮੈਂ ਬਲੈਂਡਿੰਗ ਕਰੂੰਗੀ। ਦੇਖ ਸਕਦੇ ਹੋ, ਲਾਈਟ ਜਿਹਾ ਕਲਰ ਹੈ, ਨਿਊਡ ਜਿਹਾ, ਪਤਾ ਨਹੀਂ ਲੱਗ ਰਿਹਾ ਕਲਰ ਲਾਇਆ ਕਿ ਨਹੀਂ ਲਾਇਆ। ਉਸ ਤੋਂ ਬਾਅਦ ਤੁਸੀਂ ਕੁਛ ਇਸ ਤਰ੍ਹਾਂ ਦਾ ਫਲਫੀ ਬਰੱਸ਼ ਬਿਗ ਲੈ ਲੈਣਾ ਆ, ਉਹੀ ਕਲਰ ਲੈ ਕੇ ਤੁਸੀਂ ਆਪਣਾ ਅਰਾਊਂਡ ਸ਼ੇਪ ਨਾਲ ਬਰੱਸ਼ ਨੂੰ ਚਲਾਉਣਾ ਆ ਅਤੇ ਆਪਣਾ ਬਲੈਂਡਿੰਗ ਕਰਨਾ ਆ, ਹੈ ਨਾ।
ਤਾਂ ਉਸ ਤੋਂ ਬਾਅਦ ਮੈਂ ਲਿਆ ਕੰਸੀਲਰ, ਲਿਆ ਲਾਈਟ ਕਲਰ ਦਾ। ਤੁਸੀਂ ਵਾਈਟ ਕਲਰ ਦਾ ਵੀ ਯੂਜ਼ ਕਰ ਸਕਦੇ ਹੋ। ਵਾਈਟ ਕਲਰ ਦਾ ਤੁਸੀਂ ਤਾਂ ਯੂਜ਼ ਕਰੋਗੇ ਜੇਕਰ ਤੁਸੀਂ ਬਹੁਤ ਸ਼ਿਮਰੀ ਕਲਰ ਲਾਉਣਾ ਹੈ, ਹੈ ਨਾ। ਤਾਂ ਮੈਂ ਸਕਿਨ ਮਤਲਬ ਠੀਕ ਸੀ ਕਲਰ, ਮੀਡੀਅਮ ਸੀ ਲਾਈਟ ਕਲਰ, ਤਾਂ ਮੈਂ ਉਸਨੂੰ ਕੁਛ ਇਸ ਤਰ੍ਹਾਂ ਲਗਾ ਕੇ ਉੱਪਰ ਦੀ ਤਰਫ ਦੇਖਿਆ ਤਾਂ ਕਿ ਲਾਈਨ ਕਰੀਜ਼ ਹੋ ਜਾਵੇ, ਹੈ ਨਾ। ਤਾਂ ਮੈਂ ਉੱਪਰ ਦੀ ਤਰਫ ਦੇਖਿਆ ਤਾਂ ਲਾਈਨ ਬਹੁਤ ਵਧੀਆ ਬਣ ਗਈ ਸੀ। ਬਟ ਮੈਂ ਆਪਣੇ ਹਸਬੈਂਡ ਵੀਡੀਓ ਬਣਾ ਰਹੇ ਸੀ ਨਾ, ਮੈਂ ਉਹਨਾਂ ਨੂੰ ਕਹਿ ਰਹੀ ਸੀ ਕਿ ਮੈਂ ਕਾਫੀ ਟਾਈਮ ਬਾਅਦ ਇਹ ਵਾਲਾ ਟਰਾਈ ਕਰ ਰਹੀ ਹਾਂ, ਹੈ ਨਾ, ਆਈਜ਼ ਮੇਕਅਪ। ਉਹ ਕਹਿ ਰਹੇ ਸੀ ਕਿ ਫੁੱਲ ਕੱਟ ਕਰੀਜ਼ ਵਾਲਾ ਕਰੋ ਤੁਸੀਂ, ਹੈ ਨਾ। ਮੈਂ ਕਹਿ ਰਹੀ ਸੀ ਨਹੀਂ, ਮੈਂ ਅੱਜ ਦੀ ਵੀਡੀਓ 'ਚ ਹਾਫ ਵਾਲਾ ਕਰਨਾ ਆ ਅਤੇ ਅਗਲੀ ਵੀਡੀਓ 'ਚ ਫੁੱਲ ਕੱਟ ਕਰੀਜ਼ ਵੀ ਟਰਾਈ ਜ਼ਰੂਰ ਕਰਾਂਗੀ, ਹੈ ਨਾ। ਉਸ ਤੋਂ ਬਾਅਦ ਨਾ ਇਹ ਵਾਲੀ ਪੈਲੇਟ ਦੇ ਵਿੱਚ ਸ਼ਿਮਰ ਕਲਰ ਬਹੁਤ ਸੀਗੇ, ਤਾਂ ਕੁਛ ਜ਼ਿਆਦਾ ਹੀ ਸ਼ਿਮਰੀ ਸੀਗੇ ਅਤੇ ਮੈਨੂੰ ਜ਼ਿਆਦਾ ਵੀ ਨਹੀਂ ਪਸੰਦ ਹੈਗਾ। ਕਈ ਵਾਰੀ ਨਾ ਮਤਲਬ ਠੀਕ ਜਿਹਾ ਪਸੰਦ ਹੈ। ਮਿਨੀ ਵਾਲੀ ਪੈਲੇਟ ਸੀ, ਇਹਦੇ ਵਿੱਚ ਇੰਨੇ ਪਿਆਰੇ ਕਲਰ ਸੀਗੇ, ਹੈ ਨਾ, ਸਾਰੇ ਆਊਟਫਿਟ ਦੇ ਅਕੋਰਡਿੰਗ ਸੀਗੇ। ਅਤੇ ਫਿਰ ਮੈਂ ਆਪਣੇ ਆਊਟਫਿਟ ਦੇ ਅਕੋਰਡਿੰਗ ਲਿਆ ਬਲਿਊ ਕਲਰ। ਬਲਿਊ ਕਲਰ ਲਿਆ, ਕੱਟ ਕਰੀਜ਼ ਦੇ ਉੱਪਰ ਮੈਂ ਆਪਣੀ ਫਿੰਗਰਸ ਦੀ ਹੈਲਪ ਨਾਲ ਲਗਾਉਂਗੀ, ਬਿਲਕੁਲ ਲਾਈਟ ਵੇਟ, ਓਕੇ। ਤਾਂ ਫਿੰਗਰਸ ਦੀ ਹੈਲਪ ਨਾਲ ਲਗਾਉਂਗੀ। ਵੈਸੇ ਤੁਸੀਂ ਇਹ ਬਰੱਸ਼ ਦੀ ਹੈਲਪ ਨਾਲ ਵੀ ਲਗਾ ਸਕਦੇ ਹੋ, ਹੈ ਨਾ। ਤਾਂ ਬਿਲਕੁਲ ਜਿੱਥੇ ਜਿੱਥੇ ਕੱਟ ਕਰੀਜ਼ ਬਣਿਆ ਹੋਇਆ ਉਸ ਦੇ ਉੱਪਰ ਉੱਪਰ ਲਗਾਉਣਾ ਹੈ। ਅਤੇ ਜਿਹੜਾ ਪਿਛਲਾ ਕਲਰ ਸੀ ਨਾ, ਇਨਰ ਕੋਰਨਰ ਤੇ ਆਊਟਰ ਕੋਰਨਰ ਵਾਲਾ ਜਿਹੜਾ ਕਲਰ ਸੀ ਨਾ, ਉਹ ਬਹੁਤ ਲਾਈਟ ਹੋ ਗਿਆ ਸੀ। ਤਾਂ ਮੈਂ ਫਿਰ ਮਿਨੀ ਉਹੀ ਬਰੱਸ਼ ਨਾਲ ਉੱਥੇ ਆਪਣਾ ਪਿੰਕ ਕਲਰ ਲਿਆ, ਉਸ ਦੇ ਨਾਲ ਥੋੜ੍ਹਾ ਜਿਹਾ ਡਾਰਕ ਕਲਰ ਕੀਤਾ, ਕਿਉਂਕਿ ਮੇਰੇ ਆਊਟਫਿਟ ਦੇ ਵਿੱਚ ਬਲੂ ਪਿੰਕ ਕਲਰ ਦਾ ਟੈਡੀ ਬੀਅਰ ਬਣਿਆ ਹੋਇਆ ਸੀਗਾ। ਤਾਂ ਆਪਣੇ ਆਊਟਫਿਟ ਦੇ ਅਕੋਰਡਿੰਗ ਸੇਮ ਕਰ ਕਰ ਰਹੀ ਸੀ, ਬੈਠੀ ਬੈਠੀ ਹੀ ਕਰ ਰਹੀ ਸੀ। ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰ ਲੈਂਦੇ ਹਾਂ, ਹੈ ਨਾ। ਪਰ ਇੱਥੇ ਨਾਲ ਹੀ ਕੋਈ ਫੰਕਸ਼ਨ ਸੀ ਛੋਟਾ ਜਿਹਾ, ਨਾਈਟ ਟਾਈਮ ਉੱਦਾਂ ਗਏ ਚਲੇ। ਫਿਰ ਮੈਂ ਆਪਣੇ ਡਰੈਸ ਵਗੈਰਾ ਚੇਂਜ ਕੀਤੀ। ਬਲੂ ਕਲਰ ਦੀ ਇੱਕ ਮੇਰੇ ਕੋਲ ਫਰੋਕ ਸੀ, ਉਹ ਮੈਂ ਪਾਈ ਸੀ ਨਾਈਟ ਟਾਈਮ, ਹੈ ਨਾ। ਬਟ ਮੇਕਅਪ ਮੈਂ ਇਹੀ ਆਊਟਫਿਟ ਦੇ ਵਿੱਚ ਘਰੇ ਘਰੇ ਕਰ ਲਿਆ ਸੀਗਾ। ਤਾਂ ਮੇਕਅਪ ਮੇਰਾ ਕਾਫੀ ਲੌਂਗ ਟਾਈਮ ਤੱਕ ਰਿਹਾ ਸੀਗਾ, ਇੱਧਰ ਉੱਧਰ ਬਿਲਕੁਲ ਵੀ ਨਹੀਂ ਹੋਇਆਗਾ। ਉਸ ਤੋਂ ਬਾਅਦ ਮੈਂ ਲਗਾਉਂਗੀ ਲਾਈਨਰ। ਲਾਈਨਰ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੁਛ ਇਸ ਤਰ੍ਹਾਂ ਮੈਂ ਲਾਈਨਰ ਲਗਾਉਂਗੀ। ਐਂਡ ਗਾਇਜ਼, ਰੈਗੂਲਰਲੀ ਆਉਣ ਵਾਲੀਆਂ ਵੀਡੀਓਜ਼ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਐਂਡ ਸਪੋਰਟ ਕਰਿਓ। ਜਿੰਨਾ ਹੋ ਸਕਦਾ ਮੇਰੀਆਂ ਵੀਡੀਓ ਨੂੰ ਸ਼ੇਅਰ ਕਰੋ ਅਤੇ ਰੈਗੂਲਰਲੀ ਹੀ ਮੇਰੀਆਂ ਵੀਡੀਓ ਇੰਜੋਏ ਕਰਿਆ ਕਰੋ। ਮਹਿਕਪ੍ਰੀਤ ਕੌਰ ਵਲੋਗ ਚੈਨਲ 'ਤੇ ਤੁਸੀਂ ਮੇਰੇ ਵਲੋਗ ਇੰਜੋਏ ਕਰੋ, ਹੈ ਨਾ। ਉਸ 'ਤੇ ਮੇਰੇ ਰੈਗੂਲਰਲੀ ਵਲੋਗ, ਸ਼ਾਰਟ ਵੀਡੀਓਜ਼ ਆਉਂਦੀਆਂ ਨੇ, ਤੁਸੀਂ ਕਰ ਸਕਦੇ ਹੋ ਇੰਜੋਏ, ਹੈ ਨਾ। ਤਾਂ ਮੇਰੀ ਮਹਿਕਪ੍ਰੀਤ ਕੌਰ ਵਲੋਗ ਚੈਨਲ ਦੇ ਉੱਪਰ ਬਾਇਓ ਵਿੱਚ ਇੰਸਟਾਗ੍ਰਾਮ ਦਾ ਲਿੰਕ ਦਿੱਤਾ ਹੋਇਆ, ਇੰਸਟਾਗ੍ਰਾਮ ਵੀਡੀਓਜ਼ ਵੀ ਤੁਸੀਂ ਇੰਜੋਏ ਕਰ ਸਕਦੇ ਹੋ ਮੇਰੀਆਂ, ਹੈ ਨਾ। ਤਾਂ ਇਹ ਵਾਲੇ channel Mehak makeup artist channel 'ਤੇ ਓਨਲੀ ਫੋਰ ਮੇਰੇ ਵਰਕ ਰਿਲੇਟਿਵ ਵੀਡੀਓ ਆਉਂਦੀਆਂ ਆ। ਕਦੇ ਕਦਾਈ ਵੀਡੀਓਜ਼ ਮਤਲਬ ਕਿ ਕੋਈ ਹੋਰ ਆਉਂਦੀਆਂ, ਜਿੱਦਾਂ ਮੇਰੇ ਵਲੋਗ ਲਾ ਲਓ, ਹੈ ਨਾ। ਤਾਂ ਦੇਖ ਸਕਦੇ ਹੋ ਆਈਜ਼ ਮੇਕਅਪ ਮੇਰਾ ਹੋ ਚੁੱਕਾ ਸੀ ਡਨ। ਮੈਂ ਲਗਾਇਆ ਮਸਕਾਰਾ। ਮਸਕਾਰਾ ਲਗਾਉਣ ਤੋਂ ਬਾਅਦ ਮੈਂ ਲਗਾਈ ਬਿੰਦੀ ਅਤੇ ਉਸ ਤੋਂ ਬਾਅਦ ਮੈਂ ਲਗਾਉਂਗੀ ਬਲਸ਼। ਬਲਸ਼ ਮੀਓਨ ਦੀ ਪੈਲੇਟ ਦੇ ਵਿੱਚੋਂ, ਇਹ ਵਾਲੀ ਮੇਰੀ ਇੰਨੀ ਬੈਸਟ ਪੈਲੇਟ ਹੈ ਨਾ, ਜੋ ਕਿ ਬਿਲਕੁਲ ਖਤਮ ਹੋਣ ਵਾਲੀ ਆ। ਤਾਂ ਮੈਂ ਆਪਣਾ, ਤੁਸੀਂ ਦੇਖ ਸਕਦੇ ਹੋ, ਲਾਈਟ ਵੇਟ ਆਪਣਾ ਲਗਾ ਰਹੀ ਹਾਂ ਬਲਸ਼। ਬਲਸ਼ ਲਗਾਉਣ ਤੋਂ ਬਾਅਦ ਹੀ ਕੁਛ ਇਸ ਤਰ੍ਹਾਂ ਬਲੈਂਡਰ ਦੀ ਹੈਲਪ ਨਾਲ ਲਗਾਉਂਗੀ। Then ਮੈਂ ਆਪਣਾ, ਦੇਖ ਸਕਦੇ ਹੋ ਤੁਸੀਂ, ਸ਼ਿਮਰ ਵਾਲੀ ਪੈਲੇਟ ਸੀ ਮੇਰੇ ਕੋਲ, ਛੋਟੀ ਸ਼ਿਮਰ ਪੈਲੇਟ ਸੀ, ਬਲਸ਼ ਪੈਲੇਟ, ਉਸ ਦੇ ਨਾਲ ਮੈਂ ਆਪਣਾ ਬਲਸ਼ ਲਗਾਉਂਗੀ।
ਸੋ ਗਾਇਜ਼, ਆਈਜ਼ ਮੇਕਅਪ ਕਿੱਦਾਂ ਲੱਗਾ ਜ਼ਰੂਰ ਦੱਸਿਓ। ਬਾਕੀ ਤੁਸੀਂ ਵੀ ਇਹ ਵਾਲਾ ਆਈਜ਼ ਮੇਕਅਪ ਜ਼ਰੂਰ ਟਰਾਈ ਕਰ ਸਕਦੇ ਹੋ। ਜਦੋਂ ਤੁਸੀਂ ਕੱਟ ਕਰੀਜ਼ ਬਣਾਓਗੇ ਨਾ, ਜਿੱਦਾਂ ਦੇ ਤੁਹਾਡੇ ਆਊਟਫਿਟ ਪਾਈ ਹੈ, ਤੁਸੀਂ ਉਸ ਦੇ ਅਕੋਰਡਿੰਗ ਕੋਈ ਵੀ ਕਲਰ ਚੱਕ ਕੇ ਸ਼ਿਮਰੀ ਲਗਾ ਸਕਦੇ ਹੋ। ਸ਼ਿਮਰ ਦੇ ਵਿੱਚ ਬਹੁਤ ਸ਼ਿਮਰੀ ਕਲਰ ਆਉਂਦੇ, ਨਿਊਡ ਸ਼ਿਮਰ ਆਉਂਦੇ ਆ, ਡਾਰਕ ਸ਼ਿਮਰ ਆਉਂਦੇ ਆ, ਬਹੁਤ ਜ਼ਿਆਦਾ ਡਾਰਕ ਸ਼ਿਮਰ ਆਉਂਦੇ ਆ, ਬਹੁਤ ਘੱਟ ਨਿਊਡ ਸ਼ਿਮਰ ਆਉਂਦੇ ਹੈ ਨਾ, ਤਾਂ ਉਸ ਦੇ ਅਕੋਰਡਿੰਗ ਵੀ ਲਗਾ ਸਕਦੇ ਹੋ। ਇੱਕ ਹੈਕ ਦੱਸਾਂ, ਜਿੱਦਾਂ ਤੁਸੀਂ ਆਈਜ਼ ਮੇਕਅਪ ਦੇ ਉੱਪਰ ਲਗਾ ਰਹੇ ਹੋ, ਇਹ ਮੈਂ ਹੁਣ ਹਾਈਲਾਈਟਰ ਲਗਾ ਰਹੀ ਹਾਂ ਆਪਣੇ ਫੇਸ ਦੇ ਉੱਪਰ ਫਿੰਗਰਸ ਦੀ ਹੈਲਪ ਨਾਲ, ਹੈ ਨਾ। ਤਾਂ ਹਾਈਲਾਈਟਰ ਵਿੱਚ ਵੀ ਬਿਗ ਤੁਸੀਂ ਪੈਲੇਟ ਲੈ ਲੈਣੀ। ਹਾਈਲਾਈਟਰ ਵਿੱਚ ਕਾਫੀ ਕਲਰ ਹੁੰਦੇ ਆ, ਤਾਂ ਅਗਰ ਤੁਸੀਂ ਤੁਹਾਡੇ ਨਿਊਡ ਕਲਰ ਪਾਇਆ ਨਾ ਸੂਟ ਦਾ, ਤਾਂ ਤੁਸੀਂ ਆਪਣੀ ਆਈਜ਼ ਦੇ ਉੱਪਰ ਆਈਜ਼ ਮੇਕਅਪ ਕਰਨਾ ਆ, ਹੈ ਨਾ। ਤੁਹਾਡੇ ਆਈ ਸ਼ੈਡੋ ਪੈਲੇਟ ਦੇ ਵਿੱਚ ਸਾਰੇ ਡਾਰਕ ਕਲਰ ਆ, ਨਿਊਡ ਜ਼ਿਆਦਾ ਹੀ ਨਿਊਡ ਆ, ਤਾਂ ਤੁਸੀਂ ਹਾਈਲਾਈਟਰ ਵੀ ਅਪਲਾਈ ਕਰ ਸਕਦੇ ਹੋ ਆਪਣੀ ਆਈਜ਼ ਦੇ ਉੱਪਰ, ਹੈ ਨਾ। ਤਾਂ ਉਸ ਦੇ ਉੱਪਰ ਵੀ ਤੁਸੀਂ ਲਾਈਨਰ ਡਾਇਰੈਕਟਲੀ ਮਸਕਾਰਾ ਲਗਾ ਸਕਦੇ ਹੋ, ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਹਾਈਲਾਈਟਰ ਲਗਾਉਣ ਤੋਂ ਬਾਅਦ ਮੈਂ ਕਰੂੰਗੀ ਡਸਟ ਆਫਿੰਗ। ਡਸਟ ਆਫਿੰਗ ਕਰਨ ਤੋਂ ਬਾਅਦ ਮੈਂ ਲਗਾਉਂਗੀ ਲਿਪਸਟਿਕ। ਲਿਪਸਟਿਕ ਲਗਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਪੈਨਸਲ ਡਰੋ ਕੀਤੀ, ਪੈਨਸਲ ਲਾਈਨ ਡਰੋ ਕੀਤੀ, ਉਸ ਦੇ ਉੱਪਰ ਲਗਾਉਂਗੀ ਨਿਊਡ ਜਿਹਾ ਕਲਰ, ਬਿਲਕੁਲ ਨਿਊਡ ਜਿਹਾ ਸੀਗਾ, ਹੈ ਨਾ, ਤਾਂ ਇਹ ਵਾਲਾ ਲਗਾਉਂਗੀ, ਤੁਸੀਂ ਦੇਖ ਸਕਦੇ ਹੋ। ਸੋ ਗਾਇਸ, ਨਿਊਡ ਕਲਰ ਲਗਾਉਣ ਤੋਂ ਬਾਅਦ ਕੁਛ ਇਸ ਤਰ੍ਹਾਂ ਦੇ ਮੇਰੇ ਲਿਪ ਹੋ ਗਏ ਸੀ, ਬਹੁਤ ਪਿਆਰੇ ਹੋ ਗਏ ਸੀ। ਉਸ ਦੇ ਉੱਪਰ ਫਿਰ ਮੈਂ ਲਿਪ ਲਾਈਨ ਆਪਣਾ ਲਾਈਨ ਡਰੋ ਕਰੂੰਗੀ ਤਾਂ ਕਿ ਮੇਰੀ ਲਿਪਸਟਿਕ ਇੱਧਰ ਉੱਧਰ ਨਾ ਹੋਵੇ। ਤਾਂ ਉਸ ਤੋਂ ਬਾਅਦ ਲਾਸਟ 'ਤੇ ਮੈਂ ਲਗਾਉਂਗੀ ਮੇਕਅਪ ਲੌਕ ਫਿਕਸਰ, ਹੈ ਨਾ, ਜਿਹੜਾ ਕਿ ਮੇਕਅਪ ਨੂੰ ਲੌਕ ਕਰੇਗਾ ਤਾਂ ਮੇਕਅਪ ਮੇਰਾ ਇੱਧਰ ਉੱਧਰ ਬਿਲਕੁਲ ਵੀ ਨਹੀਂ ਜਾਏਗਾ। ਸੋ ਹੇ ਐਵਰੀਵਨ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਲਿਪਸਟਿਕ ਹੋ ਗਈ ਸੀ ਮੇਰੀ done and that's it, is my finally look. Last ਤੇ ਮੈਂ ਲਗਾਇਆ ਸੰਦੂਰ। ਹਾਂਜੀ, ਸੰਦੂਰ ਲਗਾਉਣ ਤੋਂ ਬਾਅਦ ਕੁਛ ਇਸ ਤਰ੍ਹਾਂ ਦੀ ਸੀ ਮੇਰੀ ਫਾਈਨਲੀ ਲੁੱਕ। ਅਤੇ ਫਿਕਸਰ ਲਗਾ ਚੁੱਕੀ ਸੀਗੀ ਮੈਂ, ਵੀਡੀਓ ਵਿੱਚ ਸਕਿੱਪ ਹੋ ਗਈ ਸੀ। ਉਸ ਤੋਂ ਬਾਅਦ ਮੈਂ ਆਪਣਾ ਫੈਨਿੰਗ ਕੀਤਾ ਤਾਂ ਕਿ ਅਬਜ਼ੋਰਬ ਹੋ ਜਾਵੇ ਸਕਿਨ ਦੇ ਵਿੱਚ, ਹੈ ਨਾ। ਤਾਂ ਉਸ ਤੋਂ ਬਾਅਦ ਲਾਈਟ ਵੇਟ ਆਪਣਾ ਸੰਦੂਰ ਲਗਾਉਣ ਤੋਂ ਬਾਅਦ ਕੁਛ ਇਸ ਤਰ੍ਹਾਂ ਦੀ ਮੇਰੀ ਫਾਈਨਲੀ ਲੁੱਕ ਸੀ। ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਲੁੱਕ ਕਿੱਦਾਂ ਲੱਗੀ। ਮਿਲਦੀ ਹਾਂ ਨੈਕਸਟ ਵੀਡੀਓ 'ਚ।